ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਜਕੀ ਦੇ ਦਰਬਾਰ ਬਾਬਾ ਚੰਦੇ ਸ਼ਾਹ ਜੀ ਵਿਖੇ ਇਕੱਤੀਵਾਂ ਸਾਲਾਨਾ ਜੋੜ ਮੇਲਾ ਚੌਦਾਂ ਅਤੇ ਪੰਦਰਾਂ ਅਗਸਤ ਨੂੰ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਪਹਿਲੇ ਦਿਨ ਝੰਡੇ ਦੀ ਰਸਮ, ਕਵਾਲੀਆਂ ਅਤੇ ਨਕਲਾਂ ਪੇਸ਼ ਕੀਤੀਆਂ ਗਈਆਂ। ਮੇਲੇ ਦੇ ਦੂਜੇ ਦਿਨ ਚਿਰਾਗਾਂ ਦੀ ਰਸਮ ਅਦਾ ਕੀਤੀ ਗਈ। ਉਪਰੰਤ ਪੰਜਾਬ ਭਰ ਤੋਂ ਪ੍ਰਸਿੱਧ ਕਲਾਕਾਰਾਂ ਨੇ ਆਪਣੋ ਆਪਣੀਆਂ ਹਸਤੀਆਂ ਪੇਸ਼ ਕੀਤੀਆਂ ਅਤੇ ਆਪਣੇ ਸੁੰਦਰ ਗੀਤਾਂ ਨਾਲ ਆਈਆਂ ਹੋਈਆਂ ਸੰਗਤਾਂ ਨੂੰ ਝੂਮਣ ਤੇ ਮਜਬੂਰ ਕਰ ਦਿੱਤਾ। ਕਲਾਕਾਰਾਂ ਨੇ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਆਲੇ ਦੁਆਲੇ ਦੀਆਂ ਪਿੰਡਾਂ ਦੀਆਂ ਸੰਗਤਾਂ ਨੇ ਦਰਬਾਰ ਵਿਖੇ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੇਲੇ ਦੌਰਾਨ ਵੱਖ-ਵੱਖ ਦਰਬਾਰਾਂ ਤੋਂ ਗੱਦੀ ਨਸ਼ੀਨ ਮੁੱਖ ਸੇਵਾਦਾਰ, ਜਿਨ੍ਹਾਂ ਵਿੱਚ ਰਾਜੂ ਸਾਈ, ਰਜਨੀ ਮਹੰਤ, ਬੀਬੀ ਦੀਪਾ ਅਕਲਪੁਰ, ਰੂੜੀ ਪੀਰ, ਬਿੱਲਾ ਬਾਬਾ, ਬੀਬੀ ਤਾਰੋ ਸਾਬਰ, ਬੀਬੀ ਮਿੰਦੋ, ਗੁਰਦੇਵ ਕੌਰ, ਸੁਜਾਤਾ ਬਾਬਾ ਆਦਿ ਹਾਜ਼ਰ ਹੋਏ। ਪ੍ਰਬੰਧਕ ਕਮੇਟੀ ਬਾਬਾ ਚੰਦੇ ਸ਼ਾਹ ਜੀ ਦੇ ਚਰਨਜੀਤ ਸਿੰਘ ਦੋਸਾਂਝ ਵੱਲੋਂ ਅਤੇ ਕਮੇਟੀ ਮੈਂਬਰਾਂ ਵੱਲੋਂ ਸਾਂਝੇ ਤੌਰ ਤੇ ਆਏ ਹੋਏ ਵੱਖ-ਵੱਖ ਦਰਬਾਰਾਂ ਤੋਂ ਗੱਦੀ ਨਸ਼ੀਨ ਮੁੱਖ ਸੇਵਾਦਾਰ ਅਤੇ ਸੇਵਾ ਸਹਿਯੋਗ ਕਰਨ ਵਾਲੇ ਪਤਵੰਤੇ ਸੱਜਣਾ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਪੇਸ਼ ਹੈ Doaba Hulchul channel ਦੀ ਟੀਮ ਵੱਲੋਂ ਕਵਰੇਜ ਕੀਤੇ ਇਸ ਮੇਲੇ ਦੀਆਂ ਕੁਝ ਝਲਕੀਆਂ। ਜੰਡਿਆਲਾ ਮੰਜਕੀ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਦੀਪ ਤੇਰੀ ਦੀ ਕਿੰਨੇ ਵਰਿਆਂ ਤੋਂ ਕੋਈ ਉਜੜਿਆ, ਕੋਈ ਆਬਾਦ ਹੋਇਆ, ਦਿੱਤਾ ਸਭ ਯਾਦ ਹੋਇਆ। ਤੇਰੀ ਸੋਚ ਦਾ ਦੱਸੇਗਾ ਕੌਣ ਜ਼ਿਕਰ ਤੇਰਾ ਦੇਖੋ ਬਾਦ ਹੋਇਆ ਹੋਇਆ। ਭੈਣੇ, ਭੈਣਾ, ਜਿਨ੍ਹਾਂ ਦੇ ਸਿਰ ਤੇ ਮਾਂ ਹੈ, ਜਿਹੜੇ ਮਾਂ ਵਾਲੇ ਉਹ ਕਹਿੰਦੇ ਆ, ਮੈਂ ਕਿੰਨੇ ਕਰਮਾਂ ਵਾਲਾ, ਮੇਰੀ ਮਾਂ ਜਿਉਂਦੀ ਏ। ਧੁੱਪਾਂ ਝੱਲੀਆਂ ਨੇ, ਉਹ ਛਾਂ ਜਿਉਂਦੀ ਏ। ਮੈਨੂੰ ਆਪ ਖਵਾ ਕੇ ਅੰਨ ਦੀ ਬੁਰਕੀ ਖਾਂਦੀ ਓ, ਬਾਹਰ ਚ ਬੈਠੀ ਰਹਿੰਦੀ ਜਦ ਤੱਕ ਨਜ਼ਰ ਨਹੀਂ ਪੈਂਦਾ। ਇੱਕ ਮਾਂ ਹੀ ਹੈ ਜਿਹੜੀ ਸਾਰੀ ਰਾਤ ਤੱਕ ਪੁੱਤ ਨੂੰ ਉਡੀਕ ਸਕਦੀ ਹੈ, ਜਦੋਂ ਤੱਕ ਘਰ ਨਹੀਂ ਵੜਦਾ। ਦਰਵਾਜ਼ੇ 'ਤੇ ਬੈਠੀ ਹੈ, ਬਾਹਰ 'ਚ ਬੈਠੀ ਰਹਿੰਦੀ, ਚੱਲ ਓਏ ਪੁੱਤਰਾ ਕਿੱਥੇ ਹਨੇਰਾ ਕਰ ਲੈ ਜੋ ਜਿਉਂਦੀ ਏ। ਮੈਂ ਕਿੰਨੇ ਕਰਮਾਂ ਵਾਲਾ, ਮੇਰੀ ਮਾਂ ਜਿਉਂਦੀ ਏ। ਮੈਂ ਕਿੰਨੇ ਕਰਮਾਂ ਵਾਲਾ, ਮੇਰੀ ਮਾਂ ਜਿਉਂਦੀ ਏ।
ਇਕੱਤੀਵਾਂ ਸਾਲਾਨਾ ਜੋੜ ਮੇਲਾ। ਆਏ ਹੋਏ ਫੱਕਰ ਫਕੀਰ, ਸੰਤ ਮਹਾਂਪੁਰਸ਼, ਕਮ- ਪ੍ਰਬੰਧਕ ਕਮੇਟੀ, ਸੰਗਤ, ਸਮੂਹ ਸੰਗਤ ਦੇ ਧੰਨਵਾਦ। ਰਣਜੀਤ ਰਾਣਾ ਗਾਇਕ ਬਾਬਾ ਚੰਦੇ ਸ਼ਾਹ ਦੀ ਹਾਜ਼ਰੀ ਭਰੂਗੇ, ਜੱਸਾ ਫਤਿਹਪੁਰੀ ਹਾਜ਼ਰੀ ਭਰੂਗੇ, ਹੋਰ ਵੀ ਕਲਾਕਾਰ ਹਾਜ਼ਰੀਆਂ ਭਰਨਗੇ। ਮੇਲਾ ਚੌਦਾਂ ਪੰਦਰਾਂ ਅਗਸਤ ਹਰੇਕ ਸਾਲ ਮੇਲਾ ਮਨਾਇਆ ਜਾ ਰਿਹਾ ਹੈ। ਇਸ ਸਾਲ ਬੜੀ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ। ਇਕੱਤੀਵਾਂ ਮੇਲਾ, ਸਾਲਾਨਾ ਜੋੜ ਮੇਲਾ। ਧੁੰਨੇ ਵਾਲੀ ਸਰਕਾਰ ਨੇ ਡੇਰੇ ਨੂੰ ਆਬਾਦ ਕੀਤਾ, ਉਹਨਾਂ ਦੀ ਬਦੌਲਤ ਅੱਜ ਇਹ ਮੇਲਾ ਲੱਗਦਾ ਬਾਬੇ ਚੰਦੇ ਸ਼ਾਹ ਦਾ। ਆਏ ਹੋਏ ਫੱਕਰ ਫਕੀਰਾਂ ਨੂੰ ਧੰਨਵਾਦ, ਆਏ ਹੋਏ ਫੱਕਰ ਫਕੀਰਾਂ ਦਾ, ਸਾਧ ਸੰਗਤ ਦਾ ਧੰਨਵਾਦ। ਤੇ ਬਾਦਲ ਗੋਰਾ, ਸਾਰੇ ਜਿੰਨੇ ਵੀ ਸੇਵਾਦਾਰ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਮਸਤਾਨ, ਜੈ ਪੀਰਾਂ ਦੀ ਜੈ।
ਜੈ ਬਾਬਾ ਚੰਦੇ ਸ਼ਾਹ ਸਰਕਾਰ ਜੀ ਦੀ ਜੈ। ਬੇਨਤੀ ਕੀਤੀ ਜਾਂਦੀ ਹੈ, ਦਰਗਾਹ ਬਾਬਾ ਚੰਦੇ ਸ਼ਾਹ ਵੱਲੋਂ ਪ੍ਰਬੰਧਕ ਕਮੇਟੀ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਜਿਹੜੇ ਪੁੱਜੇ ਕਲਾਕਾਰ, ਨਾਮਵਰ ਕਲਾਕਾਰ ਵੱਲੋਂ ਜੋ ਵੀ ਸੇਵਾ ਕਰਵਾਈ ਗਈ, ਕਮੇਟੀ ਮੈਂਬਰਾਂ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ ਜੀ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮੇਲਾ ਬਹੁਤ ਹੀ ਜ਼ਿਆਦਾ ਭਰਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹਾਂਜੀ, ਪਹੁੰਚੇ ਹੋਏ ਕਲਾਕਾਰ ਤੇ ਵੱਖ-ਵੱਖ ਡੇਰਿਆਂ ਤੋਂ ਮਹਾਂਪੁਰਸ਼ ਆਏ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਬਾਬੇ ਚੰਦੇ ਸ਼ਾਹ ਦਰਗਾਹ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਸਾਰਿਆਂ ਦੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੋਲ ਸੱਚੇ ਦਰਬਾਰ ਕੀ ਜੈ।